ਸਤਿ ਸ਼੍ਰੀ ਅਕਾਲ, Punjab AMPM ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਯਾਦਵਿੰਦਰ ਸਿੰਘ। ਸੋ ਗੱਲ ਕਰ ਲਈਏ, ਸੁਨੇਤ ਸ਼ਾਹ ਵਲੀ ਦਰਬਾਰ ਤੇ ਪਹੁੰਚੇ ਆ, ਇਤਿਹਾਸਿਕ ਦਰਬਾਰ ਹੈ। ਸੋ ਸਾਡੇ ਨਾਲ ਬਿੱਟੂ ਸਾਈਂ ਜੀ ਮੌਜੂਦ ਨੇ। ਸੋ ਅੱਜ ਮਹਿੰਦੀ ਦੀ ਰਸਮ ਸੀ, ਸੋ ਸਾਰੀ ਗੱਲਬਾਤ ਉਹਨਾਂ ਨਾਲ ਕਰਦੇ ਆ, ਕਿਵੇਂ ਸੀ ਔਰ ਅੱਜ ਦਾ ਜਿਹੜਾ ਦਰਬਾਰ ਦੇ ਵਿੱਚ ਮਹਿੰਦੀ ਦੀ ਰਸਮ ਮਨਾਈ ਗਈ ਕਿਵੇਂ ਔਰ ਸੰਗਤ ਦਾ ਕੀ ਰੁਝਾਨ ਸੀ ਇਹਦੇ ਬਾਰੇ।
ਅੱਜ ਬਹੁਤ ਖੁਸ਼ੀ ਦਾ ਦਿਨ ਹੈ। ਅੱਜ ਮੇਲੇ ਦਾ ਆਗਾਜ਼ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਨੂੰ ਮਹਿੰਦੀ ਲਾ ਕੇ ਹੋਇਆ। ਔਰ ਹਜ਼ਰਤ ਪੀਰ ਬਾਬਾ ਸੁਨੇਤ ਸ਼ਾਹ ਵਲੀ ਸਰਕਾਰ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮ-ਧਾਮ ਨਾਲ 25, 26, 27 ਜੂਨ ਨੂੰ ਮਨਾਇਆ ਜਾ ਰਿਹਾ ਹੈ।
ਜੀ।
ਇਸ ਵਿੱਚ ਉੱਚ ਕੋਟੀ ਦੇ ਸੁਆ ਗਾਇਕ ਕਵਾਲ ਆਪਣੀ ਹਾਜ਼ਰੀ ਲਗਾਉਣਗੇ ਤੇ ਸੰਗਤਾਂ ਨੂੰ ਨਿਹਾਲ ਕਰਨਗੇ। ਔਰ ਉਹਦੇ ਵਿੱਚ ਅਸੀਂ ਸੰਗਤਾਂ, ਜੋ ਕਿ ਸਾਡਾ ਹਜ਼ਰਤ ਪੀਰ ਬਾਬਾ ਸੁਨੇਤ ਸ਼ਾਹ ਵਲੀ ਮੈਮੋਰੀਅਲ ਟਰਸਟ ਹੈ, ਉਹਦੇ ਵੱਲੋਂ ਸੰਗਤ ਵਾਸਤੇ ਲੰਗਰ ਪਾਣੀ ਦਾ ਬੜਾ ਪ੍ਰਬੰਧ ਕੀਤਾ ਗਿਆ ਹੈ। ਔਰ ਤਕਰੀਬਨ ਤਕਰੀਬਨ ਜਿਹੜੇ ਮੇਲੇ ਦੀਆਂ ਤਿਆਰੀਆਂ ਪੂਰੀਆਂ ਮੁਕੰਮਲ ਹੋ ਗਈਆਂ, ਜਿਹੜੀਆਂ ਪ੍ਰਸ਼ਾਸਨ ਵੱਲੋਂ, ਪੁਲਿਸ ਕਮਿਸ਼ਨਰ ਸਾਹਿਬ ਵੱਲੋਂ ਜੋ ਪੁਲਿਸ ਪ੍ਰੋਟੈਕਸ਼ਨ ਜਿਹੜੀ ਸਿਕਿਉਰਿਟੀ ਦੇਣੀ ਸੀ, ਉਹਦਾ ਇੰਤਜ਼ਾਮ ਕੀਤਾ ਗਿਆ।
ਜੀ।
ਔਰ ਤਕਰੀਬਨ ਮੇਲੇ ਦੀਆਂ ਸਾਰੀਆਂ ਤਿਆਰੀਆਂ ਮੁਕੰਮਲ ਹੈ। ਔਰ ਸਮੂਹ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮੇਲੇ ਵਿੱਚ ਪਹੁੰਚ ਕੇ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਸੋ ਅੱਜ ਮਹਿੰਦੀ ਦੀ ਰਸਮ ਸੀ, ਇਸ ਤੋਂ ਬਾਅਦ ਕਿਹੜੀ ਦਿਨ ਤੋਂ ਬਾਬਾ ਜੀ ਦੀ ਸ਼ੁਰੂਆਤ ਹੋ ਰਹੀ ਹੈ ਔਰ ਕਿੰਨੀ ਲਾਸਟ ਡੇਟ ਕਿਹੜੀ ਰਹੇਗੀ?
ਅੱਜ ਸ਼ਗਨਾਂ ਦਾ ਵੇਲਾ ਆ, ਜਿੱਦਾਂ ਇੱਕ ਦੁਲਹੇ ਦੀਆਂ ਘੋੜੀਆਂ ਹੁੰਦੀਆਂ, ਮੇਰੇ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਨੂੰ ਮਹਿੰਦੀ ਲੱਗੀ ਹੈ ਔਰ ਗਾਨਾ ਬੰਨ੍ਹਿਆ ਗਿਆ।
ਜੀ।
ਉਹਦੇ ਵਿੱਚ ਸਾਡੇ Punjab ਦੀ ਬੁਲੰਦ ਆਵਾਜ਼ ਜਿਹੜੀ ਕਿ ਸੂਫੀ ਸਿੰਗਰ ਸੋਨੀਆ ਜੀ, ਇਹਨਾਂ ਨੇ ਬੜਾ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਦੀ ਸ਼ਾਨ ਵਿੱਚ ਘੋੜੀਆਂ, ਜਿਹੜੇ ਵੈਡਿੰਗ ਸੌਂਗ ਵਗੈਰਾ ਗਾਏ ਨੇ ਔਰ ਸੰਗਤਾਂ ਨੂੰ ਨਿਹਾਲ ਕੀਤਾ। ਤਕਰੀਬਨ ਸੂਫੀ ਸੌਂਗ ਨਾਲ ਹੀ ਆਗਾਜ਼ ਹੋਇਆ ਜੀ।
ਸੋ ਮੇਰਾ ਸਵਾਲ ਸੀ, ਡੇਟ ਕਿੰਨੀ ਔਰ ਕਿੰਨੀ ਤੋਂ ਰਹੇਗੀ?
ਜਿਹੜੀ ਫੰਕਸ਼ਨ ਦੀ?
ਜਿਹੜਾ ਫੰਕਸ਼ਨ ਦੀ ਡੇਟ ਆ 25, 26, 27, ਅੱਜ 19 ਤਰੀਕ ਆ, ਦਾਤਾ ਸਨੇਤ ਸ਼ਾਹ ਵਲੀ ਸਰਕਾਰ ਨੂੰ ਮਹਿੰਦੀ ਲੱਗੀ ਹੈ। ਮੇਲੇ ਦਾ ਜਿਹੜਾ ਮੇਨ ਆ ਕਿ ਉਹ 25, 26, 27 ਨੂੰ ਦਾਤਾ ਸਨੇਤ ਸ਼ਾਹ ਵਲੀ ਸਰਕਾਰ ਦੇ ਦਰਬਾਰ ਤੇ ਮੇਲਾ ਲੱਗੇਗਾ ਔਰ ਲੱਖਾਂ ਦੀ ਤਾਦਾਦ ਵਿੱਚ ਸੰਗਤ ਨਤਮਸਤਕ ਹੋਏਗੀ।
ਕਿੰਨਵਾਂ ਮੇਲਾ ਇਹ ਚੱਲ ਰਿਹਾ ਜਿਹੜਾ ਇਹ ਹੁਣ ਇਸ ਤੋਂ ਅਗਲਾ ਕਿੰਨਵਾਂ ਮੇਲਾ ਹੈ?
ਮੇਲਾ ਦੇਖੋ, ਮੇਲੇ ਤਾਂ 1700 ਸਾਲ ਮੇਲੇ ਲੱਗੇ ਗਏ ਨੇ। ਜਿੱਦਾਂ ਸਰਕਾਰ ਦਾ ਅਸੀਂ ਜ਼ਿਕਰ ਕਰਦੇ ਹਾਂ 720 ਈਸਵੀ, ਤਾਂ 1700 ਸਾਲ ਅਸੀਂ ਬੈਕ ਚਲੇ ਜਾਂਦੇ ਹਾਂ। ਸਾਡੇ ਬਜ਼ੁਰਗਾਂ ਨੇ ਦਾਤਾ ਸਨੇਤ ਸ਼ਾਹ ਵਲੀ ਸਰਕਾਰ ਦੀ ਖਿਦਮਤ 1865 ਤੋਂ ਕੀਤੀ ਹੈ ਤੇ ਜਿਨ੍ਹਾਂ ਨੇ ਮਤਲਬ 104 ਮੇਲੇ ਦਾਤਾ ਮੇਰੇ ਬਜ਼ੁਰਗਾਂ ਦੇ ਲਾਏ ਹੋਏ ਨੇ ਜੀ।
ਬਿਲਕੁਲ ਜੀ। ਸੋ ਜਿਹੜੇ ਲੋਕਾਂ ਨੂੰ ਪ੍ਰੋਪਰ ਵੇ, ਲੁਧਿਆਣੇ ਦੀ ਸੰਖਿਆ ਬਹੁਤ ਹੈ, ਬਾਹਰੋਂ ਵੀ ਸ਼ਹਿਰ ਤੋਂ ਜਿਨ੍ਹਾਂ ਨੇ ਆਉਣਾ ਹੈ, ਇੱਕ ਵਾਰੀ ਪ੍ਰੋਪਰ ਇੱਥੇ ਦਾ ਐਡਰੈਸ ਔਰ ਲੋਕੇਸ਼ਨ ਬਾਬਾ ਜੀ ਸਮਝਾ ਦਿਓ।
ਬਿਲਕੁਲ ਜੀ, ਇਹ ਦਾਤਾ ਸਨੇਤ ਸ਼ਾਹ ਵਲੀ ਸਰਕਾਰ ਦਾ ਪ੍ਰਾਚੀਨ ਤੇ ਇਤਿਹਾਸਕ ਦਰਬਾਰ Ludhiana, Punjab, ਕਿਚਲੂ ਨਗਰ, ਹੈਬੋਵਾਲ ਦੇ ਬੈਕ ਸਾਈਡ, PAU ਦੀ ਬੈਕ ਸਾਈਡ ਪੈ ਜਾਂਦਾ, ਨੇੜੇ ਟਰਾਈਡੈਂਟ ਗਰੁੱਪ, ਦਾਤਾ ਸਨੇਤ ਸ਼ਾਹ ਵਲੀ ਦਾ ਦਰਬਾਰ ਸਥਾਪਿਤ ਹੈ।
ਸੋ ਬਿਲਕੁਲ ਇਹ ਸਨ ਬਿੱਟੂ ਸਾਈਂ ਜੀ, ਜਿਨ੍ਹਾਂ ਨੇ ਜਿਹੜੇ ਪ੍ਰੋਗਰਾਮ ਦੇ ਬਾਰੇ ਸਾਰਾ ਪ੍ਰੋਪਰ ਵੇ ਨਾਲ ਦੱਸਿਆ ਔਰ ਸਾਡੇ ਨਾਲ ਮਸ਼ਹੂਰ ਸੂਫੀ ਗਾਇਕ ਮੌਜੂਦ ਨੇ। ਕੀ ਨਾਮ ਹੈ ਪਹਿਲਾਂ ਤਾਂ ਮੈਡਮ?
ਜੀ, ਮੇਰਾ ਨਾਮ ਸੋਨੀਆ ਜੀ।
ਸੋਨੀਆ ਮੈਡਮ, ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਜਿਹੜੀ ਇਹ ਰੌਣਕਾਂ ਲਗਾਈਆਂ ਦੀਆਂ ਬਾਬੇ ਦੇ ਦਰਬਾਰ ਦੇ ਵਿੱਚ, ਇਹਦੇ ਬਾਰੇ ਕੀ ਕਹਿਣਾ ਔਰ ਜਿਹੜਾ ਅਗਲਾ ਫੰਕਸ਼ਨ ਇਹਦੇ ਬਾਰੇ ਵੀ ਕੀ ਜਾਗਰੂਕ ਕਰਨਾ ਚਾਹੁੰਦੇ ਹੋ?
ਦੇਖੋ, ਮਹਿੰਦੀ ਤਾਂ ਲਗਭਗ ਸਾਈਆਂ ਦੀ, ਮੈਨੂੰ ਜਿਹੜਾ ਮੌਕਾ ਮਿਲਦਾ ਗਾਣ ਦਾ, ਇਹ ਮੈਂ ਆਪਣੇ ਆਪ ਨੂੰ ਬੜਾ ਖੁਸ਼ਨਸੀਬ ਸਮਝਦੀ ਹਾਂ। ਤੇ ਮੇਰੇ ਖਿਆਲ 'ਚ ਕਈ ਸਾਲ ਹੋ ਚੁੱਕੇ ਨੇ, ਹਰ ਸਾਲ ਸਾਈਆਂ ਦੀ ਮਹਿੰਦੀ ਗਾਉਣ ਵਾਸਤੇ ਆਉਂਦੀ ਹਾਂ। ਇਹ ਸੇਵਾ ਦਾ ਮੌਕਾ ਮੈਨੂੰ ਬਿੱਟੂ ਸਾਈਂ ਜੀ ਦਿੰਦੇ ਨੇ ਤੇ ਸਾਰੀ ਸੰਗਤਾਂ ਦੀ ਬਹੁਤ ਸ਼ੁਕਰਗੁਜ਼ਾਰ ਹਾਂ। ਬਿੱਟੂ ਸਾਈਂ ਜੀ ਦਾ ਬਹੁਤ ਬਹੁਤ ਸ਼ੁਕਰਾਨਾ, ਸਨੇਤ ਸ਼ਾਹ ਵਲੀ ਸਰਕਾਰ ਦਾ ਸ਼ੁਕਰਾਨਾ ਕਿ ਜਿਹੜੇ ਮੈਨੂੰ ਇੱਥੇ ਗਾਉਣ ਦਾ ਮੌਕਾ ਦਿੰਦੇ ਨੇ। ਤੇ ਸੰਗਤਾਂ, ਮੇਰੇ ਖਿਆਲ 'ਚ ਇਹ ਬਿਲਕੁਲ ਸੱਚੀ ਗੱਲ ਹੈ ਵੀ ਮੈਂ ਬਹੁਤ ਬਹੁਤ ਇੱਥੇ ਚਮਤਕਾਰ ਹੁੰਦੇ ਵੇਖੇ ਨੇ ਵੀ ਜਿਨ੍ਹਾਂ ਨੂੰ ਸਰੀਰਕ ਰੋਗ ਨੇ, ਚਮੜੀ ਦੇ ਰੋਗ ਨੇ, ਉਹ ਇੱਥੇ ਅਸੀਂ ਠੀਕ ਹੁੰਦੇ ਵੇਖੇ ਨੇ।
ਠੀਕ ਹੈ। ਲੁਧਿਆਣੇ ਦੀ ਆਵਾਮ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਮੇਲੇ ਬਾਰੇ ਔਰ ਆਪਣੇ ਬਾਰੇ, ਤੁਹਾਡੀ ਆਵਾਜ਼ ਨੂੰ ਹੋਰ ਬੁਲੰਦ ਕੀਤਾ ਜਾਏ, ਇਹਦੇ ਬਾਰੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਵੀ ਆਵਾਜ਼ ਤਾਂ ਜਿਹੜੀ ਹੁਣ ਪਰਮਾਤਮਾ ਦੀ ਦੇਣ ਹੈ, ਦਾਤਾ ਜੀ ਨੇ ਦਿੱਤੀ ਹੈ, ਉਹ ਦਾਤਾ ਜੀ ਦੇ ਸ਼ੁਕਰਗੁਜ਼ਾਰ ਹਾਂ। ਜਦ ਤੱਕ ਉਹ ਚਾਹਣਗੇ ਤਦ ਤੱਕ ਗਾਈ ਦਿੰਦੇ ਨੇ। ਤੇ ਸੰਗਤਾਂ, ਮੇਰੇ ਖਿਆਲ 'ਚ ਇਹ ਬਿਲਕੁਲ ਸੱਚੀ ਗੱਲ ਹੈ ਵੀ ਮੈਂ ਬਹੁਤ ਬਹੁਤ ਇੱਥੇ ਚਮਤਕਾਰ ਹੁੰਦੇ ਵੇਖੇ ਨੇ ਵੀ ਜਿਨ੍ਹਾਂ ਨੂੰ ਸਰੀਰਕ ਰੋਗ ਨੇ, ਚਮੜੀ ਦੇ ਰੋਗ ਨੇ, ਉਹ ਇੱਥੇ ਅਸੀਂ ਠੀਕ ਹੁੰਦੇ ਵੇਖੇ ਨੇ।
ਠੀਕ ਹੈ। ਲੁਧਿਆਣੇ ਦੀ ਆਵਾਮ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਮੇਲੇ ਬਾਰੇ ਔਰ ਆਪਣੇ ਬਾਰੇ, ਤੁਹਾਡੀ ਆਵਾਜ਼ ਨੂੰ ਹੋਰ ਬੁਲੰਦ ਕੀਤਾ ਜਾਏ, ਇਹਦੇ ਬਾਰੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਵੀ ਆਵਾਜ਼ ਤਾਂ ਜਿਹੜੀ ਹੁਣ ਪਰਮਾਤਮਾ ਦੀ ਦੇਣ ਹੈ, ਦਾਤਾ ਜੀ ਨੇ ਦਿੱਤੀ ਹੈ, ਉਹ ਦਾਤਾ ਜੀ ਦੀ ਸ਼ੁਕਰਗੁਜ਼ਾਰ ਹਾਂ। ਜਦ ਤੱਕ ਉਹ ਚਾਹਣਗੇ ਤਦ ਤੱਕ ਗਾਈ ਜਾਵਾਂਗੇ।
ਬਿਲਕੁਲ।
ਬਸ।
ਸੋ ਬਿਲਕੁਲ ਇਹਨਾਂ ਵੱਲੋਂ ਇਹ ਵੀ ਮੈਸੇਜ ਦਿੱਤਾ ਗਿਆ ਵੀ ਜਿੰਨਾ ਚਿਰ ਗੁਰੂ ਸਾਹਿਬ ਦੀ ਆਵਾਜ਼ ਰਹੇਗੀ ਬਰਕਰਾਰ, ਇਹ ਗਾਉਂਦੇ ਰਹਿਣਗੇ। ਸੋ ਮਿਲਦੇ ਆ ਨਵੀਂ ਅਪਡੇਟ ਦੇ ਨਾਲ। ਕੈਮਰਾਮੈਨ ਰਵਿੰਦਰ ਦੇ ਨਾਲ ਯਾਦਵਿੰਦਰ ਦੀ ਰਿਪੋਰਟ ਲੁਧਿਆਣੇ ਤੋਂ।